ਲੋਜੀ ਘਰ ਦੇ ਵਿੱਚ ਵਿਆਹ ਆ ਗਿਆ ਤੁਹਾਨੂੰ ਪੈ ਗਈ ਟੈਨਸ਼ਨ ਦਾਜਵੀਰ ਦੇ ਕੱਪੜਾ ਲੈਣਾ ਤਾਂ ਲਈਏ ਕਿੱਥੇ ਉਹ ਟੈਨਸ਼ਨ ਲੈਣ ਦੀ ਲੋੜ ਨਹੀਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਹੁਤ ਸਹੀ ਜਗ੍ਹਾ ਤੇ ਆਹ ਦੇਖੋ ਇਦਾਂ ਦੇ ਹੈਵੀ ਹੈਵੀ ਡਿਜ਼ਾਈਨਰ ਸ਼ਾਰਟ ਸ਼ਾਰਟ ਦੇ ਨਾਲ ਲਹਿੰਗੇ ਮਿਲ ਜਾਣੇ ਆ ਉਹ ਪੈਪਲਨ ਸੂਟ ਮਿਲ ਜਾਣੇ ਆ ਅਨਾਰਕਲੀ ਸੂਟ ਮਿਲ ਜਾਣੇ ਆ ਉਹ ਲਹਿੰਗੇ ਲੁੰਗੇ ਦਾ ਹੁਣ ਮਹਿੰਗੇ ਰਹੇ ਨਹੀਂ ਹੈਗੇ ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ 12000 ਦਾ ਕੋਟ ਮੰਡ ਬਜ਼ਾਰ ਚ ਕਹਿੰਦੇ 2 ਪੀਸ ਆਜੋ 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 2995 ਜਮਾਂਗੇ ਉਹ ਵੀ ਸਲਾਈ ਕਰਕੇ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਚ 15 17 18 18000 ਚ ਮਿਲਦਾ ਡਮੀਆਂ ਤੇ ਲਾ ਕੇ ਸ਼ੋਅਰੂਮਾਂ ਚ ਪਰ ਸਾਡੇ ਤੋਂ 3760 ਰੁਪਏ ਚ ਲੈ ਜਾਓ ਆ ਜਿਹੜਾ ਬਾਜ਼ਾਰ ਤੁਸੀਂ 3000 ਰੁਪਏ ਦਾ ਲੈਣਾ ਹਨ কুর্তা ਪਜਾਮਾ ਅਸੀਂ ਤੁਹਾਨੂੰ ਦਵਾਂਗੇ ਸਿਰਫ 1300 ਚ ਉਹ ਵੀ ਸਲਾਈ ਕਰਕੇ 2 ਲੱਖ ਵਾਲਾ ਕਪੜਾ ਦਾ ਹੀ ਫਿਰ ਦਾ 80000 ਚ 1 ਲੱਖ ਵਾਲਾ ਕਪੜਾ 40000 ਚ ਸੂਟ ਚੈੱਕ ਕਰੋ 레드 सूट चेक करो दुपट्टे ਕਿੰਨੇ ਪਿਆਰੇ चेक करो ਲੈਣ ਦੇਣ ਚ ਜਦੋਂ ਇਦਾਂ ਦੇ ਸੂਟ ਲਾਉਣੇ ਹੁੰਦੇ ਆ ਬਜ਼ਾਰਾਂ ਚ 1000 1000 ਰੁਪਏ ਦੇ ਮਿਲਦੇ ਆ ਅਸੀਂ 650 ਦੇ ਦੇ ਦਿੰਨੇ ਆ ਜਿਹੜਾ ਬਾਜ਼ਾਰ ਦੇ ਵਿੱਚ 2000 ਰੁਪਏ ਦਾ ਸੂਟ ਆ ਅਸੀਂ ਤੁਹਾਨੂੰ 850 ਚ ਦੇਣਾ ਹੈਗਾ ਆ ਦੇਖੋ ਜੀ ਕੱਪੜਾ ਵੀ ਨਵਾਂ ਆ ਗਿਆ ਡਿਜ਼ਾਈਨ ਵੀ ਨਵੇਂ ਆ ਗਏ ਰੰਗਾਂ ਜੀ ਬਹੁਤ ਸਾਰੀ ਕਮਾਲਿਆ ਇਹ ਵੀ ਤੁਹਾਨੂੰ 1000 ਰੁਪਏ ਦਾ ਆਪਾ ਦੇਣਾ ਹੈਗਾ ਖਰੀਆਂ ਚੀਜ਼ਾਂ ਨੇਚਰਲ ਕ੍ਰੇਪ ਦਾ ਬੇਸ ਪਿਓਰ ਚਨੂਣ ਦੇ ਦੁਪੱਟੇ ਦੇਖੋ ਸਿੱਧੀ ਜੀ ਗੱਲ ਹੈ ਜਦੋਂ ਤੁਸੀਂ ਇਹੀ ਕੱਪੜਾ ਬਜ਼ਾਰਾ ਚੋਂ ਲੈ ਕੇ ਜਾਣਾ ਦੁੱਗਣੇ ਭਾਅ ਪਾਤੇ ਮਿਲਣਾ ਜਿਹੜੇ ਅਸੀਂ 1200 1500 ਚੇ ਆ ਨਵੀਆਂ ਆਈਟਮਾਂ ਦੇ ਰਹੇ ਆ ਭਾਜੀ ਪੱਟਾ ਕਿੰਨਾ ਹੈਵੀ ਆ ਪੈਨਲ ਸੂਟ ਤੇ ਦੇਖੋ ਕਿੰਨਾ ਹੈਵੀ ਆ ਰੇਟ ਨਹੀਂ ਹੈਵੀ ਰੇਟ 2500 ਰੁਪਏ ਆ ਲੋ ਜੀ ਘਰ ਦੇ ਵਿੱਚ ਵਿਆਹ ਆ ਗਿਆ ਤੇ ਤੁਹਾਨੂੰ ਪੈ ਗਈ ਟੈਨਸ਼ਨ ਦਾਜਵੀਰ ਦੇ ਕੱਪੜਾ ਲੈਣਾ ਤੇ ਲਈਏ ਕਿੱਥੇ ਉਹ ਟੈਨਸ਼ਨ ਲੈਣ ਦੀ ਲੋੜ ਨਹੀਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਹੁਤ ਸਹੀ ਜਗ੍ਹਾ ਤੇ ਜਿੱਥੇ ਤੁਹਾਨੂੰ ਰਾਇਲ ਕੱਪੜਾ ਲੈ ਕੇ ਦਵਾਂਗੇ 500 ਰੁਪਏ ਤੋਂ ਸੂਟ ਸ਼ੁਰੂ ਭਾਵੇਂ 30-35 ਹਜ਼ਾਰ ਤੱਕ ਲੈ ਲਓ 1700 ਤੋਂ ਲਹਿੰਗਾ ਸ਼ੁਰੂ ਭਾਵੇਂ 1.5 ਲੱਖ ਤੱਕ ਲੈ ਲਓ ਕੋਟ ਪੈਂਟ 2995 ਸ਼ੁਰੂ ਭਾਵੇਂ ਤੁਸੀਂ 20 ਹਜ਼ਾਰ ਤੱਕ ਲੈ ਲਓ ਆ ਦੇਖੋ ਇਦਾਂ ਦੇ ਹੈਵੀ ਹੈਵੀ ਡਿਜ਼ਾਈਨਰ ਸ਼ਾਰਟ ਸ਼ਾਰਟ ਦੇ ਨਾਲ ਲਹਿੰਗੇ ਮਿਲ ਜਾਣੇ ਆ ਉਹ ਪੈਪਲਨ ਸੂਟ ਮਿਲ ਜਾਣੇ ਆ ਅਨਾਰਕਲੀ ਸੂਟ ਮਿਲ ਜਾਣੇ ਆ ਉਹ ਲਹਿੰਗੇ ਲੁੰਗੇ ਦਾ ਹੁਣ ਮਹਿੰਗੇ ਰਹੇ ਨਹੀਂ ਹੈਗੇ ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਮਿਲ ਜਾਣੀਆਂ ਪਾਰਟੀ wear ਲੈ ਕੇ ਸਾਨੂੰ ਮਿਲ ਜਾਣੇ ਆ ਤੁਹਾਨੂੰ ਗਾਉਨ ਵਨ ਪੀਸ ਡਰੈਸ ਮਿਲ ਜਾਣੀਆਂ ਚਾਹੇ ਤੁਸੀਂ ਇਦਾਂ ਇੰਡੋ-वेस्टर्न ਡਰੈਸਾਂ ਲੈਣੀਆਂ ਜਿਹੜੇ ਦਿੱਲੀ ਬੰਬੇ ਤੋਂ ਮਿਲਦੀਆਂ ਉਹ ਵੀ ਤੁਹਾਨੂੰ ਅਸੀਂ ਦੇ ਦੇਣੀ ਆ ਆਹ ਦੇਖੋ ਤਾਂ ਮੁੰਡਿਆਂ ਦਾ ਬਹੁਤ ਸਾਰੇ ਫਾਇਦੇ ਕਰਤੇ ਆ 12000 ਦਾ ਕੋਟਿੰਗ ਬਜ਼ਾਰ ਚ ਕਹਿੰਦੇ 2 ਪੀਸ ਆਜੋ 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 2995 ਜਮਾਂਗੇ ਉਹ ਵੀ ਸਲਾਈ ਕਰਕੇ ਡਿਜ਼ਾਈਨ ਤੁਸੀਂ ਇਹ ਵੀ ਲੈ ਸਕਦੇ ਆ 2995 ਜਮਾਂਗੇ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਚ 15 17 18 18000 ਚ ਮਿਲਦਾ ਡੰਮੀਆਂ ਤੇ ਲਾ ਕੇ ਸ਼ੋਅਰੂਮਾਂ ਚ ਪਰ ਸਾਡੇ ਤੋਂ 3760 ਰੁਪਏ ਚ ਲੈ ਜਾਓ ਕੁਰਤੇ ਪਜਾਮੇ ਓਏ ਹੋਏ ਹੋਏ ਕੁਰਤੇ ਪਜਾਮੇ ਦਾ ਰਿਕਾਰਡ ਹੀ ਤੋੜ ਦਿੱਤੇ ਆਪਾਂ ਆ ਜਿਹੜਾ ਬਾਜ਼ਾਰ ਤੁਸੀਂ 3000 ਰੁਪਏ ਦਾ ਲੈਣਾ ਹਨ ਕੁਰਤਾ ਪਜਾਮਾ ਅਸੀਂ ਤੁਹਾਨੂੰ ਦਵਾਂਗੇ ਸਿਰਫ 1300 ਚ ਉਹ ਵੀ ਸਲਾਈ ਕਰਕੇ 550 ਤੋਂ ਵੱਧ ਸਾਡੇ ਕੋਲ ਪੱਗਾਂ ਦੇ ਰੰਗ ਆ ਰੰਗਾਂ ਦੀ ਫੁੱਲ ਗਰੰਟੀ ਆ ਸ਼ੇਰਵਾਨੀ 20000 ਰੁਪਇਆ ਬਾਜ਼ਾਰ 'ਚ ਕਿਰਾਇਆ ਇਹਦਾ ਹੈਗਾ 10000 ਰੁਪਇਆ ਸਾਡੇ ਕੋਲ ਆਜੋ 6500 ਰੁਪਏ ਤੋਂ ਸ਼ੇਰਵਾਨੀ ਸਲਾਈ ਕਰਕੇ ਦੇ ਦੇਾਂਗੇ 2 ਲੱਖ ਵਾਲਾ ਕਪੜਾ ਦਾ ਹੀ ਫਿਰਦਾ 80000 'ਚ 1 ਲੱਖ ਵਾਲਾ ਕੱਪੜਾ 40000 ਚ ਬਾਜ਼ਾਰ ਚ ਜਾਓਗੇ ਤਾਂ 12-1300 ਦਾ ਸੂਟ ਆ ਸਰਦਾਰ ਸਾਹਿਬ ਦੱਸੋ ਕਿੰਨੇ ਦਾ ਇੱਥੇ 500 ਰੁਪਏ ਦਾ ਦੇਖੋ ਜੀ ਡਿਜ਼ਾਈਨਿੰਗ ਦੇਖੋ ਕਢਾਈਆਂ ਦੇਖੋ ਆ ਗਏ ਹੁਣ ਤਾਜਵਰੀ ਦੇ ਕੱਪੜੇ 5-500 ਰੁਪਏ ਚ ਡਿਜ਼ਾਈਨ ਚੈੱਕ ਕਰੋ ਘੇਰੇ ਦੇ ਕੰਮ ਕਿੰਨਾ ਹੋਇਆ ਦੁਪੱਟਾ ਕਿੰਨਾ ਪਿਆਰਾ ਲੱਗਿਆ ਇਹੀ ਸੂਟ ਤੁਸੀਂ ਲੈਨੇ ਹੋ 12-1300 ਦਾ ਅਸੀਂ ਦੇਣਾ 500 ਰੁਪਏ ਦਾ ਤੁਸੀਂ ਸੂਟ ਚੈੱਕ ਕਰੋ 레드 सूट चेक करो ਦੁਪੱਟੇ ਕਿੰਨੇ ਪਿਆਰੇ ਚੈੱਕ ਕਰੋ ਲੈਣ ਦੇਣ ਚ ਜਦੋਂ ਇਦਾਂ ਦੇ ਸੂਟ ਲਾਉਣੇ ਹੁੰਦੇ ਆ ਬਜ਼ਾਰਾਂ ਚ ਹਜ਼ਾਰ ਹਜ਼ਾਰ ਰੁਪਏ ਦੇ ਮਿਲਦੇ ਆ ਅਸੀਂ 650 ਦੇ ਦੇ ਦਿੰਨੇ ਆ ਡਿਜ਼ਾਈਨ ਚੈੱਕ ਕਰੀ ਚੱਲੋ ਪੈਨਲ ਚੈੱਕ ਕਰੋ ਕਿੰਨੇ ਪਿਆਰੇ ਬਣੇ ਨਵੀਆਂ ਚੀਜ਼ਾਂ ਲੈ ਕੇ ਆਏ ਆ ਇਸ ਵਾਰ ਆ ਤੁਸੀਂ ਕੜਾਈ ਚੈੱਕ ਕਰੋ ਸੂਟ ਤੇ ਕਿੰਨੀ ਸੋਹਣੀ ਕੜਾਈ ਨਾਲ ਬੇਸ ਵੀ ਨਵਾਂ ਲੱਗਿਆ ਜੀ ਪ्युअर ਸ਼ਿਮਰ ਦਾ ਦੁਪੱਟਾ ਚੈੱਕ ਕਰੋ ਜੀ ਕੜਾਈ ਵਾਲਾ ਦੁਪੱਟਾ 1500 21700 ਇਦਾਂ ਬਾਜ਼ਾਰਾਂ 'ਚ ਰੇਟ ਆ ਸਾਡਾ ਰੇਟ 750 ਰੁਪਏ ਠੋਕੇ ਵਾਂਗ ਓਏ ਆ ਦਿਖਾਓ ਸਰਦਾਰ ਸਾਹਿਬ ਜਿਹੜਾ ਬਾਜ਼ਾਰ ਦੇ ਵਿੱਚ 2000 ਰੁਪਏ ਦਾ ਸੂਟ ਆ ਅਸੀਂ ਤੁਹਾਨੂੰ 850 'ਚ ਦੇਣਾ ਹੈਗਾ ਰੇਟ ਇੱਥੇ ਲਿਖ ਲਿਖ ਕੇ ਲਾਇਆ ਵੱਡਾ ਫਾਇਦਾ ਕੀ ਆ ਭਾਵੇਂ ਬੱਚਾ ਆ ਜਾਵੇ ਬਜ਼ੁਰਗ ਆ ਜਾਵੇ ਇੱਥੇ ਲੁੱਟ ਨਹੀਂ ਹੁੰਦੀ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾ ਦਿੰਦਾ ਹੈਗਾ ਕਲਰ ਜਿੰਨਾਂ ਨੇ ਮਰਜੀ ਕਢਾਈਆਂ ਵਾਲੇ ਸੂਟ ਲੈ ਜਾਓ ਬੁਟੀਕਾਂ ਵਾਲੇ ਸੂਟ ਲੈ ਜਾਓ ਬ੍ਰਾਈਟੀਆਂ ਬਹੁਤ ਆ 2200 2400 2500 ਦਾ ਸੂਟ ਆ ਸਾਡੇ ਕੋਲ ਸਿਰਫ 1000 ਰੁਪਏ ਚ ਆਹ ਦੇਖੋ ਜੀ ਕੱਪੜਾ ਵੀ ਨਵਾਂ ਆ ਗਿਆ ਡਿਜ਼ਾਈਨ ਵੀ ਨਵੇਂ ਆ ਗਏ ਰੰਗਾਂ 'ਚ ਵੀ ਬਹੁਤ ਸਾਰੀ ਕਮਾਲ ਆ ਇਹ ਵੀ ਤੁਹਾਨੂੰ 1000 ਰੁਪਏ ਦਾ ਆਪਾ ਦੇਣਾ ਹੈਗਾ ਆ ਲਓ ਜੀ ਰੇਟ ਨਹੀਂ ਵੜੇ ਵਧਾਉਣੇ ਆ ਤੁਹਾਨੂੰ ਅਸੀਂ ਦਵਾਂਗੇ 1275 ਦੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਤੁਸੀਂ ਵਿਆਹ ਸ਼ਾਦੀਆਂ ਦੇ ਕੱਪੜਾ ਲੈਣਾ ਦੇਣ ਲੈਣ ਲਈ ਕੱਪੜਾ ਲੈਣਾ ਆਜੋ ਇਦਾਂ ਦੇ ਜਿਹੜੇ ਸੂਟ ਆ ਇਦਾਂ ਦੇ ਡਿਜ਼ਾਈਨ ਬਾਜ਼ਾਰ 'ਚ 1 ਲੱਖ ਰੁਪਏ ਦਾਜਵਰੀ ਬਣਨੀ ਆ ਅਸੀਂ 40000 'ਚ ਬਣਾ ਕੇ ਦੇ ਦੇਣੀ ਆ ਸ਼ਗਨ ਵਾਲੇ ਰੰਗ ਦੇਖੋ ਮੁੰਡੇ ਦਾ ਵਿਆਹ ਚਾਹੇ ਕੁੜੀ ਦਾ ਵਿਆਹ ਉਹਨਾਂ ਦੀ ਮੰਮੀ ਜੀ ਨੇ ਸੂਟ ਪੋਣਾ ਮਾਈਆਂ ਦੇ ਪੋਣਾ ਚਾਹੇ ਵਿਆਹ ਦੇ ਦਿਨ ਪੋਣਾ ਲਓ ਤਾਂ ਮੈਂ ਕਹਾ ਖੇੜ ਖੜ ਖੇੜ ਖੜ ਖੈਲ ਉੱਟਣਗੇ ਜੋ ਸਾਨੂੰ ਅਸੀਂ ਵੈਰਾਈਟੀਆਂ ਇੱਥੇ ਦੇ ਦੇਣੀਆਂ ਆ। ਦੇਖੋ ਜੀ ਵੱਖਰੀਆਂ ਚੀਜ਼ਾਂ ਨੇਚਰਲ ਕ੍ਰੇਪ ਦਾ ਬੇਸ ਪਿਓਰ ਚਨੌਣ ਦੇ ਦੁਪੱਟੇ ਦੇਖੋ ਸਿੱਧੀ ਜੀ ਗੱਲ ਆ ਜਦੋਂ ਤੁਸੀਂ ਇਹੀ ਕੱਪੜਾ ਪਜਾਰਾਂ ਚੋਂ ਲੈ ਕੇ ਜਾਣਾ ਦੁੱਗਣੇ ਭਾਅ ਪਾਤੇ ਮਿਲਣਾ ਜਿਹੜੇ ਅਸੀਂ 1200 1500 ਚੇ ਆ ਨਵੀਆਂ ਆਈਟਮਾਂ ਦੇ ਰਹੇ ਆ ਭਾਜੀ ਸ਼ਿਮਰ ਦਾ ਬੇਸ ਹੋਇਆ ਨਾਲ ਹੈਂਡਵਰਕ ਦਾ ਕੰਮ ਆ ਨਾਲ ਆਰਗੈਂਜਾ ਦਾ ਦੁਪੱਟਾ ਵਾ ਇਹੀ ਚੀਜ਼ਾਂ ਬਾਜ਼ਾਰ 'ਚ 3-3000 ਦੀਆਂ ਪਰ ਅਸੀਂ ਜਿਹੜੀਆਂ 1750 ਚਾਹੇ ਤੁਸੀਂ ਪਿੰਡਾਂ 'ਚੋਂ ਚਾਹੇ ਤੁਸੀਂ ਸ਼ਹਿਰਾਂ 'ਚੋਂ ਚਾਹੇ ਤੁਸੀਂ ਸਾਡੇ ਐਨਆਰਆਈ ਭੈਣਾ ਭਰਾਓ ਤੁਹਾਡਾ ਸਾਰਿਆਂ ਦਾ ਫਾਇਦਾ ਕਰਨਾ ਰੇਟ ਸਾਡੇ ਬਹੁਤ ਜਾਇਜ਼ ਹੈਗੇ ਆ ਕੱਪੜੇ ਦੀ ਕੁਆਲਿਟੀ ਬਹੁਤ ਸੁਪਰ ਆ ਡਿਜ਼ਾਈਨ ਤੁਸੀਂ ਦੇਖੀ ਜਾਂਦੇ ਹੋ ਆ ਦੇਖੋ ਤਾਂ ਚੀਜ਼ਾਂ ਆਮ ਦੁਕਾਨਾਂ 'ਤੇ ਤੁਹਾਨੂੰ ਵੈਰਾਈਟੀਆਂ ਨਹੀਂ ਮਿਲਣੀਆਂ ਇਤਨੀਆਂ ਜੋ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ ਇਹ ਵੀ ਕੋਈ 5000 ਦਾ ਜਾ 4500 ਦਾ ਸੂਟ ਨਹੀਂ ਇਹ ਤੁਹਾਨੂੰ ਸਿਰਫ ਅਸੀਂ 2000 ਰੁਪਏ ਦੇ ਵਿੱਚ ਦੇਣਾ ਇੰਨਾ ਵੱਡਾ ਫਰਕ ਦੁਪੱਟੇ ਬਾਈ ਹੈਵੀ ਬਹੁਤ ਆ ਬਿਲਕੁਲ ਜੀ ਸਸੀ ਕੰਮ ਦੇਖੋ ਕਿੰਨਾ ਹੋਇਆ ਦੁਪੱਟਾ ਕਿੰਨਾ ਹੈਵੀ ਹੈ ਪੈਨਲ ਸੂਟ ਤੇ ਦੇਖੋ ਕਿੰਨਾ ਹੈਵੀ ਹੈ ਰੇਟ ਨਹੀਂ ਹੈਵੀ ਰੇਟ 2500 ਰੁਪਏ ਹੀ ਆ ਆ ਦੇਖੋ ਸਾਰਿਆਂ ਦਾ ਨਾ ਫੇਵਰਟ ਕਲਰ ਹੁੰਦਾ ਬਲੈਕ ਕਲਰ ਵੀ ਅਸੀਂ ਬਲੈਕ ਸੂਟ ਪਾਉਣਾ ਕਿੰਨੇ ਦਾ ਜੀ ਇਹ ਬਾਜ਼ਾਰ 'ਚ 5000 ਰੁਪਏ ਦਾ ਸਾਡੇ ਕੋਲ ਲੈ ਜਾਓ 5000 ਦੇ ਦੋ ਮਤਲਬ 2500 ਰੁਪਏ ਦੇ ਵਿੱਚ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ ਆ ਵੀ ਦੇਖੋ ਚਾਹੇ ਆਰਗੈਂਜ਼ਰ ਦੇ ਸੂਟ ਲੈ ਲਓ ਚਾਹੇ ਸ਼ਿਮਰ ਦੇ ਲੈ ਲਓ ਚਾਹੇ ਸਿਲਕ ਦੇ ਲੈ ਲਓ ਚਾਹੇ ਕਾਟਨ ਦੇ ਲੈ ਲਓ ਚਾਹੇ ਤੁਸੀਂ ਜਾਮ ਦੇ ਸੂਟ ਲੈ ਲਓ ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਇੱਕੋ ਹੀ ਸ਼ਾਤੇ ਹਟਾ ਦੇਣੀਆਂ ਅਸੀਂ ਦੇਖੋ ਜੀ ਅੰਕਲੋਂ ਬੁੱਟਰ ਰੋਡ ਤੇ ਤੁਹਾਡੇ ਆਉਣ ਦਾ ਫਾਇਦਾ ਕੀ ਹੈ ਕੋਟ ਪੈਂਟ ਵੀ ਮਿਲਨੇ ਆ ਕੁੜਤੇ ਪਜਾਮੇ ਮਿਲਨੇ ਆ ਸ਼ਰਾਰੇ ਗਰਾਰੇ ਵੀ ਮਿਲਨੇ ਆ ਸੂਟ ਹੈਵੀ ਵੀ ਮਿਲਨੇ ਆ ਹੁਣ ਜਿਹੜੇ ਅਸੀਂ ਤੁਹਾਨੂੰ ਰੇਟ ਬੋਲੀ ਜੰਨੇ ਆ ਜਿਹੜੇ ਅਸੀਂ ਰੇਟ ਦੱਸੀ ਜੰਨੇ ਆ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਆ ਹੋਣਾ ਵੀ ਲੱਖ ਵਾਲੀ ਦਾਜਵਰੀ 40000 ਚ ਕਿਵੇਂ ਬਣਦੀ ਆ ਆ ਦੇਖੋ ਸਰੋਸਕੀ ਦੇ ਕੰਮ ਕੀਤੇ ਆ ਬੱਖੋ ਵੱਖਰੇ ਡਿਜ਼ਾਈਨ ਆ ਰੰਗ ਤੁਸੀਂ orange ਲੈ ਜੋ green ਲੈ ਜੋ ਜਿੱਦਾਂ ਦੀ ਮਰਜ਼ੀ ਵੈਰਾਈਟੀਆਂ ਲੈ ਜੋ ਪਰ ਇੱਕ ਗੱਲ ਯੂ ਨੋਟ ਕਰ ਲੋ ਹੁਣਾ ਤੁਸੀਂ ਮਾਤੂ ਸ਼੍ਰੀ ਦਸਤਾਰ ਬੁੱਟਾ ਰੋਡ ਕਾਦੀਆਂ ਦੇ ਸਟੋਰ ਤੇ ਆ ਜਿੱਥੇ ਬਹੁਤ ਸਾਰੇ ਫਾਇਦੇ ਲੋਕ ਦੂਰੋਂ ਦੂਰੋਂ ਆ ਰਹੇ ਆ ਜੇ ਤੁਸੀਂ ਸਾਡੇ ਐਨ ਆਰ ਆਈ ਭੈਣ ਭਰਾਵੋ ਵਿਆਹ ਅਕਤੂਬਰ ਨਵੰਬਰ ਦਸੰਬਰ ਜਦੋਂ ਮਰਜੀ ਹੈਗਾ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ ਕਿਉਂਕਿ ਤੁਹਾਡੇ ਫਾਇਦੇ ਹੋ ਰਹੇ ਆ ਐਦਾਂ ਦੇ ਡਿਜ਼ਾਈਨਰ ਦੁਪੱਟੇ ਡਿਜ਼ਾਈਨਰ ਸੂਟ ਤੁਹਾਨੂੰ ਅਸੀਂ ਦੇ ਰਣੇ ਆ ਛੇਤੀ ਛੇਤੀ ਆਜੋ ਮਾਤੂ ਸ਼੍ਰੀ ਦਸਤਾਰ ਬੁੱਟਾ ਰੋਡ ਕਾਦੀਆਂ ਨੰਬਰ ਸਕਰੀਨ ਤੇ ਹੈਗੇ ਆ ਸੇਵ ਕਰ ਲਓ ਕੋਈ ਮਨਚ ਸਵਾਲ ਆ ਫੋਨ ਕਰ ਸਕਦੇ ਆ